ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਖਾਲਸਾ ਪੰਥ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜੋ ਭਾਈ ਅੰਮ੍ਰਿਤਪਾਲ ਸਿੰਘ ਅਤੇ ਭਾਈ ਸਰਬਜੀਤ ਸਿੰਘ ਖਾਲਸਾ ਦੀ ਟੀਮ ਵੱਲੋਂ ਜੋ ਪੰਥਕ ਕਾਨਫਰੰਸ ਮਾਘੀ ਦੇ ਪਵਿੱਤਰ ਦਿਹਾੜੇ ਤੇ ਜੋ ਮੁਕਤਸਰ ਸਾਹਿਬ ਵਿਖੇ ਕੀਤੀ ਜਾ ਰਹੀ ਆ 14 ਤਰੀਕ ਨੂੰ, ਉਹ ਜੋ ਬਠਿੰਡਾ ਚੌਂਕ ਵਿੱਚ ਰੱਖੀ ਗਈ ਸੀ, ਬਾਰਿਸ਼ ਦੇ ਕਾਰਨ ਉੱਥੇ ਪਾਣੀ ਖੜ੍ਹਾ ਹੋਣ ਕਾਰਨ ਹੁਣ ਇੱਥੇ ਜੋ Sea Green Resort, Green Sea Resort, Bathinda Road, ਉਹ ਸਾਹਮਣੇ ਭਾਈ ਦਾਮ ਸਿੰਘ ਗੇਟ, ਜੋ ਕਾਫੀ ਵੱਡਾ ਪੈਲਸ ਆ, ਕੋਈ ਕਰੀਬਨ 4-5 ਏਕੜ ਦਾ ਵਿਹੜਾ ਹੈਗਾ ਵਾ, ਜਿਹਦੇ ਵਿੱਚ ਉੱਥੇ ਆਪਾਂ ਤਬਦੀਲ ਕੀਤੀ ਆ। ਸੋ ਇਹ ਵੀਡੀਓ ਵੱਧ ਤੋਂ ਵੱਧ ਸਿੱਖ ਸੰਗਤਾਂ ਨੂੰ ਸ਼ੇਅਰ ਕਰੋ ਤਾਂ ਕਿ ਸਿੱਖ ਸੰਗਤਾਂ ਨੂੰ ਪਤਾ ਲੱਗ ਸਕੇ। ਅੱਜ 12 ਤਰੀਕ ਹੈਗੀ ਆ, ਕੱਲ੍ਹ ਦਾ ਵਿੱਚ 13 ਦਾ ਦਿਹਾੜਾ ਬਚਿਆ ਵਾ ਤੇ 14 ਤਰੀਕ ਨੂੰ 11 ਵਜੇ ਬਠਿੰਡਾ ਰੋਡ ਦੇ ਉੱਤੇ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਤੇ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਜੋ ਇੱਕ ਪੰਥ ਦੀ ਨਿਆਰੀ ਹੋਂਦ ਲਈ ਜੋ ਪੰਥਕ ਅਕਾਲੀ ਦਲ ਜੋ ਇੱਕ ਨਵੀਂ ਜੋ ਪਾਰਟੀ ਦਾ ਜੋ ਨੀਂਹ ਰੱਖਿਆ ਜਾ ਰਹੀ ਆ, ਉਹ ਭਾਈ ਦਾਮ ਸਿੰਘ ਗੇਟ ਦੇ ਕੋਲ ਬਠਿੰਡਾ ਰੋਡ ਤੇ ਸੀ ਗ੍ਰੀਨ ਪੈਲਸ ਦੇ ਵਿੱਚ ਜੋ ਸ਼ਿਫਟ ਕਰ ਦਿੱਤੀ ਗਈ ਆ। ਇਹ ਸਾਰਿਆਂ ਨੂੰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।